ਸਾਧ ਸੰਗਤ, ਇਸ ਦਰ ਤੋਂ ਸਭ ਕੁਝ ਮਿਲਦਾ ਹੈ। ਸੁਣਿਏ, ਜਿਹੜਾ ਵੀ ਗੁਰੂ ਸਾਹਿਬਾਂ ਦੇ ਦਰ ਤੇ ਆਸ ਨਾਲ ਜਾਂਦਾ ਹੈ, ਉਹ ਕਦੀ ਖਾਲੀ ਨਹੀਂ ਮੁੜਿਆ। ਜੇ ਤੈਨੂੰ ਪੁੱਤਰ ਚਾਹੀਦਾ ਤੇ ਇੰਜ ਕਰ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰ, ਉਹ ਕਿਰਪਾ ਕਰਨਗੇ, ਤੈਨੂੰ ਜ਼ਰੂਰ ਪੁੱਤਰ ਦੀ ਦਾਤ ਮਿਲੇਗੀ।
ਬੋਲੇ ਸੋ ਨਿਹਾਲ।
ਵੇਖੋ ਸਾਧ ਸੰਗਤ, ਗੁਰੂ ਸਾਹਿਬਾਂ ਦਾ ਨਾਮ ਸੁਣ ਕੇ ਉਹਦੇ ਅੰਦਰ ਆਸ ਪੈਦਾ ਹੋ ਗਈ। ਤੇ ਇੱਕ ਗੱਲ ਯਾਦ ਰੱਖਣਾ, ਜਿਹੜੇ ਆਸ ਲੈ ਕੇ ਗੁਰੂ ਦੇ ਦਰ ਤੇ ਆਉਂਦੇ ਨੇ, ਉਹਨਾਂ ਤੇ ਕਿਰਪਾ ਹੋ ਜਾਂਦੀ ਏ। ਜਦੋਂ ਸਤਿਗੁਰੂ ਦੀ ਮਹਿਮਾ ਸੁਣੀ, ਸੁਲੱਖਣੀ ਚੱਲ ਪਈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਦਰਸ਼ਨਾਂ ਵਾਸਤੇ। ਰਸਤੇ ਵਿੱਚ ਜਿੱਧਰ ਪਤਾ ਲੱਗਾ ਕਿ ਗੁਰੂ ਸਾਹਿਬ ਜੀ ਆ ਰਹੇ ਨੇ, ਉਸ ਰਸਤੇ ਵਿੱਚ ਜਾ ਕੇ ਖੜੀ ਹੋ ਗਈ। ਤੇ ਥੋੜੀ ਦੇਰ ਬਾਅਦ ਹੀ ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਗੋ ਕਰ ਉਪਕਾਰੀ। ਸਾਹਿਬ ਘੋੜੇ ਤੇ ਸਵਾਰ ਹਨ, ਸਿੱਖ ਸੰਗਤਾਂ ਨਾਲ ਨੇ। ਸਾਹਿਬਾਂ ਨੇ ਆਪਣੇ ਸੀਸ ਤੇ ਚਿੱਟੀ ਦਸਤਾਰ ਬੰਨੀ ਏ, ਕਲਗੀ ਸਜ ਰਹੀ ਏ, ਸੋਹਣਾ ਦਾੜਾ, ਚਿਹਰੇ ਤੇ ਨੂਰ, ਚਿਹਰੇ ਦਾ ਜਲਾਲ ਝੱਲਿਆ ਨਹੀਂ ਜਾਂਦਾ, ਅੱਖਾਂ ਵਿੱਚੋਂ ਅੰਮ੍ਰਿਤ ਵਰਸਦੇ। ਉਹ ਜਿਹਦੇ ਵੱਲ ਪਿਆਰ ਨਾਲ ਤੱਕਦੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਦਾ ਜਨਮ ਮਰਨ ਸਵਰ ਜਾਂਦਾ ਹੈ।
ਬੋਲੇ ਸੋ ਨਿਹਾਲ।
ਇਹ ਸੋਹਣਾ ਰੂਪ ਛੇਵੇਂ ਪਾਤਸ਼ਾਹ ਦਾ ਅੱਜ ਮਾਈ ਸੁਲੱਖਣੀ ਨੇ ਦੇਖਿਆ। ਆਈ ਤੇ ਇਹ ਪੁੱਤਰ ਮੰਗਣ, ਪਰ ਗੁਰੂ ਦਾ ਸੋਹਣਾ ਰੂਪ ਦੇਖ ਕੇ ਮਨ ਵਿੱਚ ਹੋਰ ਸ਼ਰਧਾ ਪਿਆਰ ਜਾਗ ਪਿਆ। ਸੁਲੱਖਣੀ ਨੇ ਗੁਰੂ ਸਾਹਿਬਾਂ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਹੱਥ ਜੋੜ ਕੇ ਸਾਹਮਣੇ ਖੜੀ ਹੋ ਗਈ। ਸਾਹਿਬ ਘੋੜੇ ਤੇ ਸਵਾਰ ਹਨ, ਬੜੇ ਪਿਆਰ ਨਾਲ ਮਾਈ ਸੁਲੱਖਣੀ ਵੱਲ ਤੱਕਿਆ ਤੇ ਕਹਿੰਦੇ ਨੇ, ਬੇਟਾ ਕੀ ਗੱਲ, ਤੁਸੀਂ ਸਾਡਾ ਰਾਹ ਕਿਉਂ ਰੋਕਿਆ? ਸੁਲੱਖਣੀ ਕਹਿੰਦੀ ਏ, ਮਹਾਰਾਜ, ਮੈਂ ਸੁਣਿਆ ਗੁਰੂ ਨਾਨਕ ਦਾ ਦਰ ਘਰ ਬੜਾ ਉੱਚਾ ਏ, ਇੱਥੇ ਜਿਹੜਾ ਵੀ ਸ਼ਰਧਾ ਨਾਲ ਆਏ ਕਦੀ ਉਹ ਖਾਲੀ ਨਹੀਂ ਮੁੜਿਆ। ਮੈਂ ਵੀ ਬੜੀ ਆਸ ਕਰਕੇ ਆਈ ਆਂ, ਇੱਕ ਪੁੱਤਰ ਮੇਰੀ ਵੀ ਝੋਲੀ ਵਿੱਚ ਪਾ ਦਿਓ। ਜਦੋਂ ਇਹ ਗੱਲ ਸੁਣੀ ਤੇ ਸਾਹਿਬਾਂ ਨੇ ਬੜੇ ਧਿਆਨ ਨਾਲ ਸੁਲੱਖਣੀ ਦੇ ਮੱਥੇ ਵੱਲ ਵੇਖਿਆ। ਵੇਖ ਕੇ ਕਹਿੰਦੇ ਨੇ, ਸੁਲੱਖਣੀ, ਤੇਰੇ ਕਰਮਾਂ ਵਿੱਚ ਪੁੱਤਰ ਤੇ ਲਿਖਿਆ ਹੀ ਨਹੀਂ, ਤੇਰੇ ਭਾਗਾਂ ਵਿੱਚ ਹੀ ਹੈ ਨਹੀਂ। ਇਹ ਦੋ ਸ਼ਬਦ ਮੀਰੀ ਪੀਰੀ ਦੇ ਮਾਲਕ ਨੇ ਕਹਿ ਦਿੱਤੇ। ਇੰਨੀ ਗੱਲ ਕਹਿ ਕੇ ਸਤਿਗੁਰ ਤੇ ਅੱਗੇ ਚਲੇ ਗਏ। ਅੰਦਰ ਸੱਟ ਵੱਜੀ, ਨਿਰਾਸ਼ ਹੋ ਗਈ ਵੀ ਸਤਿਗੁਰਾਂ ਨੇ ਕਹਿ ਦਿੱਤੇ ਤੇਰੇ ਭਾਗਾਂ ਵਿੱਚ ਹੀ ਕੋਈ ਨਹੀਂ। ਇਹੋ ਰੋਈ ਜਿਵੇਂ ਬੱਚੇ ਰੋਂਦੇ ਹਨ। ਸਾਧ ਸੰਗਤ, ਉਹ ਪਤਾ ਨਹੀਂ ਕਿਤਨੇ ਕੁ ਜਨਮਾਂ ਦੇ ਉਹਦੇ ਕਰਮ ਸਨ ਜਿਹੜੇ ਅੱਖਾਂ ਰਾਹੀਂ ਬਾਹਰ ਵਹਿ ਗਏ। ਨਿਰਾਸ਼ ਹੋ ਕੇ ਭਰੇ ਹੋਏ ਮਨ ਨਾਲ ਜਾ ਰਹੀ ਸੀ ਕਿ ਅੱਗੋਂ ਭਾਈ ਗੁਰਦਾਸ ਜੀ ਮਿਲ ਗਏ। ਸਾਹਿਬ ਬਾਣੀ ਵਿੱਚ ਫਰਮਾਨ ਕਰਦੇ ਨੇ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਹਾਰਾਜ ਕਹਿੰਦੇ ਨੇ, ਪੂਰਬਲੇ ਕਰਮ ਜਾਗਣ, ਪਿਛਲੇ ਜਨਮਾਂ ਦੇ ਕੀਤੇ ਹੋਏ ਪੁੰਨ ਕਰਮ ਇਕੱਠੇ ਹੋਣ ਤਾਂ ਜਾ ਕੇ ਮਹਾਂਪੁਰਸ਼ਾਂ ਦਾ, ਗੁਰੂ ਦੇ ਪਿਆਰਿਆਂ ਦਾ ਮਿਲਣਾ ਨਸੀਬ ਹੁੰਦਾ ਹੈ।
ਆਖੋ ਸਤਨਾਮ ਸ੍ਰੀ। ਇਤਿਹਾਸ ਵਿੱਚ ਜ਼ਿਕਰ ਆਂਦਾ, ਭਾਈ ਗੁਰਦਾਸ ਜੀ ਉੱਥੋਂ ਲੰਘ ਰਹੇ ਸਨ। ਉਹਨਾਂ ਨੇ ਦੇਖਿਆ ਇੱਕ ਬੀਬੀ ਰੋਂਦੀ ਜਾ ਰਹੀ ਏ। ਪੁੱਛਦੇ ਨੇ, ਬੀਬੀ ਕੀ ਗੱਲ, ਤੇਰੀਆਂ ਅੱਖਾਂ ਵਿੱਚ ਬੜਾ ਪਾਣੀ, ਰੋਂਦੀ ਕਿਉਂ ਏ? ਉਹਨੇ ਆਪਣਾ ਦੁੱਖ ਦੱਸਿਆ। ਕਹਿਣ ਲੱਗੀ, ਘਰ ਵਿੱਚ ਔਲਾਦ ਨਹੀਂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਬੜੀ ਆਸ ਕਰਕੇ ਆਈ ਸਾਂ, ਉਹਨਾਂ ਨੇ ਕਹਿ ਦਿੱਤੇ ਤੇਰੇ ਭਾਗਾਂ ਵਿੱਚ ਹੀ ਕੋਈ ਨਹੀਂ। ਸਾਧ ਸੰਗਤ, ਹੁਣ ਭਾਈ ਗੁਰਦਾਸ ਜੀ ਨੇ ਜੁਗਤ ਦੱਸੀ। ਜੁਗਤ ਇੱਕ ਐਵੇਂ ਦੀ ਚੀਜ਼ ਏ ਭਈ ਕਈ ਵਾਰੀ ਗੁਰੂ ਨੂੰ ਵੀ ਉਹਦੇ ਅੱਗੇ ਝੁਕਣਾ ਪੈ ਜਾਂਦਾ ਏ। ਭਾਈ ਗੁਰਦਾਸ ਜੀ ਨੇ ਆਪਣੇ ਕੋਲੋਂ ਇੱਕ ਕਾਗਜ਼ ਦਿੱਤਾ ਤੇ ਕਲਮ ਦਿੱਤੀ, ਕਿਉਂਕਿ ਭਾਈ ਸਾਹਿਬ ਕੋਲ ਕਾਗਜ਼ ਕਲਮ ਤੇ ਹੁੰਦਾ ਹੀ ਸੀ, ਵਿਦਵਾਨ ਸਨ, ਲਿਖਾਰੀ ਸਨ। ਕਹਿੰਦੇ ਨੇ, ਬੀਬੀ ਇੱਕ ਕਾਗਜ਼ ਲੈ ਲੈ, ਇੱਕ ਕਲਮ ਫੜ ਲੈ, ਮਹਾਰਾਜ ਆ ਰਹੇ ਨੇ, ਵਾਪਸ ਅੱਗੇ ਖਲੋ ਜਾਈਂ। ਜਦੋਂ ਗੁਰੂ ਹਰਗੋਬਿੰਦ ਸਾਹਿਬ ਤੇਰੇ ਸਾਹਮਣੇ ਆਣ ਨਾ, ਫਿਰ ਬੇਨਤੀ ਕਰੀ, ਮਹਾਰਾਜ ਦਾਤ ਦਿਓ ਪੁੱਤਰ ਦੀ। ਜਦੋਂ ਉਹ ਕਹਿਣਗੇ ਨਾ ਤੇਰੇ ਭਾਗਾਂ ਵਿੱਚ ਲਿਖਿਆ ਨਹੀਂ, ਉਦੋਂ ਇੱਕ ਕਾਗਜ਼ ਤੇ ਕਲਮ ਸਾਹਮਣੇ ਕਰਕੇ ਇੱਕ ਗੱਲ ਕਹਿ ਦੇਈਂ ਪਿਆਰ ਨਾਲ, ਆਖੀ ਮਹਾਰਾਜ ਜੇ ਦਰਗਾਹ ਵਿੱਚ ਪੁੱਤਰ ਨਹੀਂ ਲਿਖਿਆ ਤੇ ਹੁਣ ਲਿਖ ਦਿਓ, ਉੱਥੇ ਵੀ ਤੁਸਾਂ ਲਿਖਣਾ ਸੀ, ਜੇ ਉਦੋਂ ਰਹਿ ਗਏ ਤੇ ਹੁਣ ਲਿਖ ਦਿਓ। ਜਾਂਚ ਦੱਸ ਦਿੱਤੀ ਕਿ ਗੁਰੂ ਕੋਲੋਂ ਕਿਵੇਂ ਮੰਗਣਾ ਹੈ। ਇੰਨੀ ਗੱਲ ਕਹਿ ਕੇ ਆਪ ਤੇ ਪਾਸੇ ਹੋ ਗਏ। ਮਹਾਰਾਜ ਆਏ ਛੇਵੇਂ ਪਾਤਸ਼ਾਹ, ਉਹ ਮਾਈ ਫਿਰ ਅੱਗੇ ਖੜੀ, ਘੋੜਾ ਰੋਕਿਆ। ਸਾਹਿਬ ਕਹਿੰਦੇ, ਮਾਈ ਤੂੰ ਫੇਰ ਖੜੀ ਏ, ਤੈਨੂੰ ਕਹਿ ਤੇ ਗਿਆ ਸਾਂ ਤੇਰੇ ਭਾਗਾਂ ਵਿੱਚ ਹੀ ਕੋਈ ਨਹੀਂ। ਜਦੋਂ ਸਤਿਗੁਰਾਂ ਨੇ ਇਹ ਗੱਲ ਕਹੀ ਤੇ ਸੁਲੱਖਣੀ ਨੇ ਉਸੇ ਤਰ੍ਹਾਂ ਕਾਗਜ਼ ਤੇ ਕਲਮ ਸਾਹਮਣੇ ਕਰਕੇ ਇੱਕ ਵਚਨ ਕਿਹਾ। ਕਹਿੰਦੀ ਏ, ਦਾਤਾ ਤੁਸੀਂ ਕਹਿੰਦੇ ਹੋ ਮੇਰੇ ਕਰਮਾਂ ਵਿੱਚ ਪੁੱਤਰ ਨਹੀਂ, ਪਹਿਲਾਂ ਵੀ ਤੁਸਾਂ ਲਿਖਣਾ ਸੀ, ਜੇ ਉਦੋਂ ਰਹਿ ਗਏ ਤੇ ਹੁਣ ਲਿਖਦੇ ਹੋ। ਹੁਣ ਜੁਗਤ ਦੇ ਅੱਗੇ ਗੁਰੂ ਵੀ ਮਜਬੂਰ ਹੋ ਗਏ। ਕਹਿਣ ਲੱਗੇ ਗੱਲ ਤੇ ਬਹੁਤ ਵੱਡੀ ਏ, ਉਸੇ ਵੇਲੇ ਰੁਕਣਾ ਪਿਆ। ਸਾਹਿਬ ਕਹਿੰਦੇ ਨੇ ਪਿਆਰ ਨਾਲ, ਕਹਿੰਦੇ ਮੇਰਾ ਭੇਤੀ ਮਿਲ ਗਿਆ ਤੈਨੂੰ ਲੱਗਦਾ ਕੋਈ ਕਿਸੇ ਨੇ ਤੈਨੂੰ ਸਿਖਾ ਦਿੱਤੇ, ਤੇਰੇ ਕੋਲ ਇੰਨਾ ਗਿਆਨ ਹੈ ਨਹੀਂ ਸੀ। ਸਾਹਿਬ ਪੁੱਛਦੇ ਨੇ, ਸੁਲੱਖਣੀ ਇੱਕ ਪੁੱਤਰ ਚਾਹੀਦਾ ਹੈ? ਕਹਿੰਦੀ ਏ, ਹਾਂ ਮਹਾਰਾਜ। ਸਾਹਿਬਾਂ ਨੇ ਸੱਜੇ ਹੱਥ ਵਿੱਚ ਕਲਮ ਤੇ ਖੱਬੇ ਹੱਥ ਵਿੱਚ ਕਾਗਜ਼ ਫੜਿਆ। ਸ਼ਾਹੀ ਵਿੱਚ ਕਲਮ ਨੂੰ ਡੁਬੋ ਕੇ ਕਾਗਜ਼ ਉੱਤੇ ਇੱਕ ਲਿਖਣ ਲੱਗੇ ਨੇ, ਪਰ ਕਮਾਲ ਹੀ ਹੋ ਗਈ, ਘੋੜੇ ਨੇ ਪੈਰ ਹਿਲਾ ਦਿੱਤਾ, ਛੇਵੇਂ ਪਾਤਸ਼ਾਹ ਦਾ ਹੱਥ ਹਿਲ ਗਿਆ, ਇੱਕ ਦੀ ਜਗ੍ਹਾ ਸੱਤ ਪੈ ਗਿਆ।
ਬੋਲੇ ਸੋ ਨਿਹਾਲ।
ਸਾਧ ਸੰਗਤ, ਇਹ ਸਾਰੀ ਖੇਡ ਗੁਰੂ ਦੀ ਏ, ਅਣਜਾਣ ਪੁਣੇ ਵਿੱਚ ਕੁਝ ਨਹੀਂ ਹੁੰਦਾ। ਜਦੋਂ ਇੱਕ ਦੀ ਜਗ੍ਹਾ ਸੱਤ ਪਿਆ ਤੇ ਮਹਾਰਾਜ ਹੱਸੇ ਤੇ ਮੁਸਕਰਾ ਕੇ ਕਹਿੰਦੇ ਨੇ, ਸੁਲੱਖਣੀ ਤੂੰ ਤੇ ਇੱਕ ਪੁੱਤਰ ਮੰਗਣ ਆਈ ਸੀ, ਜਾ ਗੁਰੂ ਨਾਨਕ ਦੇ ਘਰੋਂ ਤੈਨੂੰ ਸੱਤ ਪੁੱਤਰਾਂ ਦੀ ਦਾਤ ਮਿਲੇਗੀ। ਅੱਖਾਂ ਵਿੱਚੋਂ ਅਥਰੂ ਆ ਗਏ ਤੇ ਕਹਿੰਦੀ ਏ, ਮਹਾਰਾਜ।